ਸੰਗਤ ਸਹਿਯੋਗ ਕਰੂਗੀ ਤਾਂ ਹੀ ਇਹ ਮੋਰਚੇ ਫਤਿਹ ਹੋਣੇ ਨੇ। ਸੰਗਤ ਬਹੁਤ ਘੱਟ ਸਹਿਯੋਗ ਦੇ ਰਹੀ ਹੈ, ਪਰ ਇੱਕ ਸਿੱਖ ਕੌਮ ਦਾ ਧਰਮ ਹੈ। ਸਾਡੇ ਜਥੇਦਾਰ ਜੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੇ, ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਹਾਲੇ ਤੱਕ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਬਿਆਨ ਦੇਣਾ ਚਾਹੀਦਾ। ਹਾਲੇ ਤੱਕ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਕੋਈ ਕੋਈ ਸਿੱਖ ਪੰਥ ਦਾ ਇੱਥੇ ਆਗੂ ਪਹੁੰਚਿਆ। ਇੱਥੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਰਹੀਆਂ ਨੇ। ਸਫਲ ਕਰਨ ਵਿੱਚ ਕਾਮਯਾਬ ਹੋਵਾਂਗੇ। ਅਕਾਲ ਪੁਰਖ ਦੀ ਬਹੁਤ ਵੱਡੀ ਦੇਣ ਹੋਊਗੀ ਇਸ ਦੇ ਵਿੱਚ। ਸਰਕਾਰਾਂ ਨੇ ਬਾਬਾ ਜੀ ਨਾ ਤਾਂ ਕਿਸੇ ਨੂੰ ਕੁਛ ਦਿੱਤਾ ਤੇ ਨਾ ਹੀ ਦੇਣਾ। ਜਿਹੜੀ ਇਹ ਸਰਕਾਰ ਬਣੀ ਹੈ, ਇਹ ਬਿਲਕੁਲ ਹੀ ਝੂਠੀ ਸਰਕਾਰ ਹੈ। ਹਰ ਇੱਕ ਗੱਲ ਜਿਨ੍ਹਾਂ ਨੇ ਲਾਰਾ ਲਾਉਣਾ, ਕਿਸੇ ਦਾ ਕੋਈ ਇਨਸਾਫ ਨਹੀਂ ਕਰਨਾ ਜੀ ਇਹਨਾਂ।
ਸਖਤ ਕਾਨੂੰਨ ਬਣਾਵਾਂਗੇ, ਤੁਹਾਡੇ ਮੁਤਾਬਕ ਹੁਣ ਅਜਿਹਾ ਕੀ ਹੋ ਗਿਆ? ਕਿਉਂਕਿ ਉਹਨਾਂ ਦੇ ਕੋਲ ਹੁਣ ਬਾਗਡੋਰ ਹੈ ਪੰਜਾਬ ਦੀ।
ਜੇ ਬਾਬਾ ਜੀ ਉਹਨਾਂ ਨੇ ਕਾਨੂੰਨ ਲਾਗੂ ਕਰਤਾ, ਉਹਨਾਂ ਦੀ ਸਰਕਾਰ ਨਹੀਂ ਬਣਨੀ। ਸੱਤਰ ਸਾਲਾਂ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਕਿਸੇ ਨੇ ਕੋਈ ਕਾਨੂੰਨ ਹੀ ਨਹੀਂ ਬਣਾਇਆ। ਜਦੋਂ ਦਾ ਉਦੋਂ ਬਾਅਦ ਇਹ ਸਰਕਾਰਾਂ ਬਣਨ ਲੱਗੀਆਂ ਨੇ, ਉਦੋਂ ਬਾਅਦ ਕੋਈ ਵੀ ਗਰੀਬ ਲਾ ਲਓ ਜਾਂ ਕੋਈ ਵੀ ਸੁਖੀ ਨਹੀਂ ਹੈਗਾ ਇਹਦੇ ਵਿੱਚ। ਸੁਖਬੀਰ ਬਾਦਲ ਭਗਵੰਤ ਮਾਨ ਤੇ ਦਾਵਾ ਲਾਈ ਜਾਂਦਾ, ਭਗਵੰਤ ਮਾਨ ਸਿਮਰਨਜੀਤ ਮਾਨ ਤੇ ਲਾਈ ਜਾਂਦਾ। ਪਰ ਇਹ ਸ਼ਾਮ ਨੂੰ ਪ੍ਰਸ਼ਾਦਾ ਤੇ ਚਾਹ ਇਕੱਠੇ ਬਹਿ ਕੇ ਪੀਂਦੇ ਨੇ ਬਾਬਾ ਜੀ। ਇਹਨਾਂ ਨੇ ਸਿਰਫ ਬਿਆਨਬਾਜ਼ੀ ਦੇਣੀ ਹੈ, ਸੰਗਤ ਨੂੰ ਗੁੰਮਰਾਹ ਕਰਦੇ ਨੇ।
ਪਹਿਲਾਂ ਸ਼ੁਰੂ ਦੇ ਵਿੱਚ ਉਸ ਲੈਵਲ ਦਾ ਹੁੰਗਾਰਾ ਸੰਗਤ ਵੱਲੋਂ ਨਹੀਂ ਮਿਲਿਆ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਕਿ ਸੰਗਤ ਇੱਥੇ ਵੱਧ ਤੋਂ ਵੱਧ ਸਹਿਯੋਗ ਦੇਵੇ, ਸੰਗਤ ਦੇ ਸਹਿਯੋਗ ਨਾਲ ਹੀ ਮੋਰਚਾ ਫਤਿਹ ਹੋਣਾ।
ਬਾਈ ਜੀ ਸਾਡੇ ਨਾਲ ਕਰਮਜੀਤ ਜੀ ਨੇ। ਬਾਈ ਜੀ, ਲੰਬਾ ਸਮਾਂ ਹੋ ਗਿਆ ਭਾਈ ਗੁਰਜੀਤ ਸਿੰਘ ਖਾਲਸਾ ਨੂੰ, ਪਹਿਲਾਂ ਟਾਵਰ ਤੇ ਬੈਠੇ ਰਹੇ ਨੇ ਤੇ ਹੁਣ ਪਿਛਲੇ ਜਨਵਰੀ ਮਹੀਨੇ ਤੋਂ ਉਹਨਾਂ ਨੇ ਰੋਟੀ ਵੀ ਤਿਆਗੀ ਹੋਈ ਹੈ। ਤਾਂ ਇਸ ਸੰਘਰਸ਼ ਦੇ ਚੱਲਦਿਆਂ ਮੀਂਹ ਵੀ ਆਉਂਦਾ, ਹਨੇਰੀ ਵੀ ਆਉਂਦਾ, ਤੂਫਾਨ ਵੀ ਆਉਂਦਾ, ਗਰਮੀ ਵੀ ਲੰਘ ਗਈ, ਸਿਆਲ ਵੀ ਲੰਘ ਗਈ, ਤੇ ਇਸ ਸੰਘਰਸ਼ ਨੂੰ ਕਿਵੇਂ ਸਮਝਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਵੀ ਇੱਥੋਂ ਵੱਧ ਤੋਂ ਵੱਧ ਸੰਗਤ ਸਹਿਯੋਗ ਦੇਵੇ, ਜੋ ਕਿ ਸੰਗਤ ਸਹਿਯੋਗ ਕਰੂਗੀ ਤਾਂ ਹੀ ਇਹ ਮੋਰਚੇ ਫਤਿਹ ਹੋਣੇ ਨੇ। ਸੰਗਤ ਬਹੁਤ ਘੱਟ ਸਹਿਯੋਗ ਦੇ ਰਹੀ ਹੈ, ਜੋ ਕਿ ਬਾਰਿਸ਼ਾਂ ਹੋਰ ਧਰਮਾਂ ਦੇ ਜਦੋਂ ਵੀ ਕੋਈ ਮੁੱਦੇ ਉੱਠਦੇ ਨੇ, ਉੱਥੇ ਵੀ ਬਾਰਿਸ਼ਾਂ ਆਉਂਦੀਆਂ ਨੇ, ਸਾਰਾ ਕੁਝ ਹੁੰਦਾ। ਪਰ ਇੱਕ ਸਿੱਖ ਕੌਮ ਦਾ ਧਰਮ ਹੈ। ਸਾਡੇ ਜਥੇਦਾਰ ਜੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੇ, ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਹਾਲੇ ਤੱਕ। ਅਤੇ ਜਿੰਨੇ ਵੀ ਸਾਡੇ ਸਿੱਖ ਪੰਥ ਦੇ ਆਗੂ ਬਣੇ ਹੋਏ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਬਿਆਨ ਦੇਣਾ ਚਾਹੀਦਾ। ਹਾਲੇ ਤੱਕ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਕੋਈ ਕੋਈ ਸਿੱਖ ਪੰਥ ਦਾ ਇੱਥੇ ਆਗੂ ਪਹੁੰਚਿਆ। ਇੱਥੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਰਹੀਆਂ ਨੇ।
ਅਤੇ ਅਸੀਂ ਇਸ ਮੋਰਚੇ ਨੂੰ ਸਫਲ ਕਰਨ ਵਿੱਚ ਕਾਮਯਾਬ ਹੋਵਾਂਗੇ। ਅਕਾਲ ਪੁਰਖ ਦੀ ਬਹੁਤ ਵੱਡੀ ਦੇਣ ਹੋਊਗੀ ਇਸ ਦੇ ਵਿੱਚ। ਜੇ ਸਰਕਾਰਾਂ ਦਾ ਲਾ ਕੇ ਚੱਲੀਏ, ਸਰਕਾਰਾਂ ਨੇ ਬਾਬਾ ਜੀ ਨਾ ਤਾਂ ਕਿਸੇ ਨੂੰ ਕੁਛ ਦਿੱਤਾ ਅਤੇ ਨਾ ਹੀ ਦੇਣਾ। ਜਿਹੜੀ ਇਹ ਸਰਕਾਰ ਬਣੀ ਹੈ, ਇਹ ਬਿਲਕੁਲ ਹੀ ਝੂਠੀ ਸਰਕਾਰ ਹੈ। ਹਰ ਇੱਕ ਗੱਲ 'ਚ ਇਹਨਾਂ ਨੇ ਲਾਰਾ ਲਾਉਣਾ, ਕਿਸੇ ਦਾ ਕੋਈ ਇਨਸਾਫ ਨਹੀਂ ਕਰਨਾ ਜੀ ਇਹਨਾਂ।
ਅੱਛਾ, ਬ- ਮੁੱਖ ਮੰਤਰੀ ਸਾਹਿਬ ਤਾਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦੇ ਸੀ ਕਿ ਕਿਸੇ ਵੀ ਧਰਮ ਦਾ- ਧਰਮ ਦੇ ਗ੍ਰੰਥ ਦੀ ਜੇਕਰ ਬੇਅਦਬੀ ਹੋਵੇਗੀ ਤਾਂ ਅਸੀਂ ਸਖਤ ਕਾਨੂੰਨ ਬਣਾਵਾਂਗੇ। ਤੁਹਾਡੇ ਮੁਤਾਬਕ ਹੁਣ ਅਜਿਹਾ ਕੀ ਹੋ ਗਿਆ? ਕਿਉਂਕਿ ਉਹਨਾਂ ਦੇ ਕੋਲ ਹੁਣ ਬਾਗਡੋਰ ਹੈ ਪੰਜਾਬ ਦੀ, ਕਾਨੂੰਨੀ ਪ੍ਰਕਿਰਿਆ ਦੇ ਤਹਿਤ ਉਹ ਕਾਨੂੰਨ ਬਣਾ ਸਕਦੇ ਨੇ, ਤੇ ਹੁਣ ਅਜਿਹਾ ਕੀ ਹੋ ਗਿਆ ਉਹਨਾਂ ਨੂੰ ਕਿ ਹੁਣ ਉਹ ਕਾਨੂੰਨ ਨਹੀਂ ਬਣਾ ਪਾ ਰਹੇ? ਕਿਉਂਕਿ ਸਾਢੇ ਤਿੰਨ ਸਾਲ ਦਾ ਵਕਤ ਹੈ ਜਿਹੜਾ ਉਹਨਾਂ ਦੀ ਸਰਕਾਰ ਦਾ ਲੰਘ ਚੁੱਕਿਆ ਜੀ।
ਜੇ ਬਾਬਾ ਜੀ ਉਹਨਾਂ ਨੇ ਕਾਨੂੰਨ ਲਾਗੂ ਕਰਤਾ, ਉਹਨਾਂ ਦੀ ਸਰਕਾਰ ਨਹੀਂ ਬਣਨੀ, ਸਰਕਾਰ ਟੁੱਟ ਜਾਣੀ ਆ। ਸੱਤਰ ਸਾਲਾਂ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਕਿਸੇ ਨੇ ਕੋਈ ਕਾਨੂੰਨ ਹੀ ਨਹੀਂ ਬਣਾਇਆ। ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਿੱਖਾਂ ਦਾ ਰਾਜ ਸੀ, ਉਸ ਵਿੱਚ ਸਭ ਸੁਖੀ ਰਹਿੰਦੇ ਸੀ। ਜਦੋਂ ਦਾ ਉਦੋਂ ਬਾਅਦ ਇਹ ਸਰਕਾਰਾਂ ਬਣਨ ਲੱਗੀਆਂ ਨੇ, ਉਦੋਂ ਬਾਅਦ ਕੋਈ ਵੀ ਗਰੀਬ ਲਾ ਲਓ ਜਾਂ ਕੋਈ ਵੀ ਸੁਖੀ ਨਹੀਂ ਹੈਗਾ ਇਹਦੇ ਵਿੱਚ। ਇਹ ਸਾਰੀਆਂ ਲੋਟੂ ਸਰਕਾਰਾਂ ਨੇ, ਇਹਨਾਂ ਨੇ ਆਪੋ ਆਪਣੀ ਬਿਆਜਬਾਜੀ ਕਰਨੀ ਹੁੰਦੀ ਹੈ। ਸੁਖਬੀਰ ਬਾਦਲ ਭਗਵੰਤ ਮਾਨ ਤੇ ਦਵਾ ਲਾਈ ਜਾਂਦਾ, ਭਗਵੰਤ ਮਾਨ ਸਿਮਰਨਜੀਤ ਮਾਨ ਤੇ ਲਾਈ ਜਾਂਦਾ, ਸਿਮਰਨਜੀਤ ਮਾਨ ਮੋਦੀ ਤੇ ਦਵਾ ਲਾਈ ਜਾਂਦਾ। ਪਰ ਇਹ ਸ਼ਾਮ ਨੂੰ ਪ੍ਰਸ਼ਾਦਾ ਤੇ ਚਾਹ ਇਹ ਇਕੱਠੇ ਬਹਿ ਕੇ ਪੀਂਦੇ ਨੇ ਬਾਬਾ ਜੀ। ਇਹਨਾਂ ਨੇ ਸਿਰਫ ਬਿਆਨਬਾਜ਼ੀ ਦੇਣੀ ਹੈ, ਸੰਗਤ ਨੂੰ ਗੁੰਮਰਾਹ ਕਰਦੇ ਨੇ, ਗਰੀਬਾਂ ਦੇ ਇਹ ਪੁੱਤ ਮਰਵਾਉਂਦੇ ਨੇ, ਇਹਨਾਂ ਲਵੇ ਹੋਰ ਕੁਛ ਨਹੀਂ ਹੈਗਾ।
ਅੱਛਾ, ਬ- ਜਿਸ ਤਰੀਕੇ ਦੇ ਨਾਲ ਹੁਣ ਜ਼ਰੂਰ ਹੁੰਗਾਰਾ ਮਿਲਣ ਲੱਗਿਆ, ਪਰ ਅ, ਭਾਈ ਸਾਹਿਬ ਬੜੇ ਲੰਬੇ ਸਮੇਂ ਤੋਂ ਅ, ਸੰਘਰਸ਼ ਦੇ ਵਿੱਚ ਨੇ। ਅ, ਮੈਂ ਜਦ ਸ਼ੁਰੂ ਸ਼ੁਰੂਆਤੀ ਦੌਰ ਦੇ ਵਿੱਚ ਵੀ ਕਵਰ ਕਰਦਾ ਰਿਹਾ, ਮੈਂ ਕਈ ਵਾਰ ਆ ਚੁੱਕਿਆ, ਤੇ ਹੁਣ ਥੋੜਾ ਜਿਹੜਾ ਹੁੰਗਾਰਾ ਸੰਗਤ ਦਾ ਜ਼ਰੂਰ ਮਿਲਿਆ, ਪਰ ਪਹਿਲਾਂ ਸ਼ੁਰੂ ਦੇ ਵਿੱਚ ਉਸ ਲੈਵਲ ਦਾ ਹੁੰਗਾਰਾ ਸੰਗਤ ਵੱਲੋਂ ਨਹੀਂ ਮਿਲਿਆ। ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸੰਗਤ ਇੱਥੇ ਵੱਧ ਤੋਂ ਵੱਧ ਸਹਿਯੋਗ ਦੇਵੇ। ਸੰਗਤ ਦੇ ਸਹਿਯੋਗ ਨਾਲ ਹੀ ਮੋਰਚਾ ਫਤਿਹ ਹੋਣਾ। ਅਤੇ ਭਾਈ ਸਾਹਿਬ ਦੇ ਜੋ ਉਹਨਾਂ ਨੇ ਮੋਰਚਾ ਲਾਇਆ, ਇਹ ਗੁਰੂ ਮਹਾਰਾਜ ਦੇ ਬਚਨ ਨੇ ਨਾ ਵੀ ਗੁਰੂ ਕੀ ਨਿੰਦਾ ਸੁਣੇ ਨਾ ਕਾਨ, ਵੀ ਉਹਨਾਂ ਤੋਂ ਨਿੰਦਾ ਨਹੀਂ ਸੁਣੀ ਜਾਂਦੀ ਵੀ ਇੱਥੇ ਬੇਅਦਬੀ ਹੋ ਗਈ, ਉੱਥੇ ਹੋ ਗਈ। ਅਤੇ ਇੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਇਹਨਾਂ ਦੇ ਨਾਲ ਨੇ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦਾਸ ਨੂੰ ਉਹਨਾਂ ਵੱਲੋਂ ਭੇਜਿਆ ਗਿਆ, ਫੌਜਾਂ ਸਮੇਤ ਆਇਆ, ਚਾਲੀ ਪੰਤਾਲੀ ਲੱਖ ਫੌਜ ਆਈ ਹੈ। ਅਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਆਪਾਂ ਵੱਧ ਚੜ੍ਹ ਕੇ ਇੱਥੇ ਸਹਿਯੋਗ ਕਰੀਏ ਅਤੇ ਇਸ ਮੋਰਚੇ ਨੂੰ ਫਤਿਹ ਕਰੀਏ। ਸਰਕਾਰਾਂ ਤੋਂ ਕੋਈ ਵੀ ਉਮੀਦ ਨਾ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।